ਨਹੀਂ ਕੋਈ ਗੱਲ।
ਕਰ ਲੂਗਾ ਫੋਟੋ।
ਨਹੀਂ, ਰਾਤ ਨੂੰ ਕੋਈ ਪੇਸ਼ੈਂਟ ਨਹੀਂ ਆਇਆ? ਕੋਈ ਆਇਆ ਨਹੀਂ ਕਿ ਐਂਟਰੀ?
ਅੱਛਾ।
ਹਾਂਜੀ, ਅੱਜ ਮੈਂ ਸਿਵਲ ਹਸਪੀਟਲ, ਮੈਂ ਡਾਕਟਰ ਕਿਰਨਦੀਪ, ਸਿਵਲ ਸਰਜਨ, ਮੈਂ ਐਸਡੀਐਚ ਅਜਨਾਲਾ ਦੀ ਅੱਜ ਚੈਕਿੰਗ ਕੀਤੀ ਹੈ। ਰੂਟੀਨ 'ਚ ਹੀ ਚੈੱਕ ਕੀਤਾ ਹੈ ਤਾਂ ਕਿ ਅ, ਮਤਲਬ ਸਾਰੇ ਸਟਾਫ ਦੀ ਹਾਜ਼ਰੀ ਅਤੇ ਬਾਕੀ ਸਿਸਟਮ ਦੇਖਣ ਲਈ ਰੂਟੀਨ ਚੈੱਕਅਪ ਚੈਕਿੰਗ ਕੀਤੀ ਹੈ। ਠੀਕ ਹੈ, ਸਾਰਾ ਕੁਝ ਠੀਕ ਕੰਮ ਚੱਲ ਰਿਹਾ ਹੈ। ਕੁਝ ਥੋੜ੍ਹੀਆਂ ਬਹੁਤੀਆਂ ਸੀਗੀਆਂ ਜਿਹੜੀਆਂ ਕਮੀ ਸਫਾਈ ਵਗੈਰਾ ਤੋਂ, ਉਹ ਬਾਕੀ ਇਹਨਾਂ ਨੂੰ ਇੰਸਟਰਕਸ਼ਨਸ ਦੇ ਦਿੱਤੀਆਂ। ਬਾਕੀ ਸਾਨੂੰ ਉੱਪਰੋਂ ਆਰਡਰ ਆਏ ਸੀ, ਵਿੰਟਰ ਪ੍ਰੀਪੇਅਰਡਨੈਸ ਦੇਖਣੀ ਸੀ। ਇਹਨਾਂ ਨੂੰ ਪੰਦਰਾਂ ਦਿਨ ਪਹਿਲਾਂ ਕਿਹਾ ਹੋਇਆ ਸੀ ਕਿ ਪੰਦਰਾਂ ਨਵੰਬਰ ਤੋਂ ਵਿੰਟਰ ਸੀਜ਼ਨ ਸ਼ੁਰੂ ਹੋ ਰਿਹਾ, ਉਹਦੇ ਰਿਗਾਰਡਿੰਗ ਤਿਆਰੀ ਕਰਵਾਉਣੀ ਹੈ ਤੇ ਉਹਦੇ ਰਿਗਾਰਡਿੰਗ ਜਿਵੇਂ ਕੋਈ ਸ਼ੀਸ਼ੇ ਵਗੈਰਾ ਟੁੱਟੇ ਸੀ, ਉਹ ਚੈੱਕ ਕਰਨੇ ਸੀ, ਉਹ ਸਾਰਾ ਇਹਨਾਂ ਨੇ ਤਿਆਰ ਕਰਵਾ ਲਿਆ। ਬਲੈਂਕਟਸ ਵਗੈਰਾ ਸਭ ਦੇ ਇਸ਼ੂ ਕੀਤੇ ਹੋਏ ਆ। ਇਹ ਸਾਰਾ ਕੁਝ ਚੈੱਕ ਕਰਨਾ ਸੀ, ਉਹ ਠੀਕ ਪਾਇਆ ਗਿਆ। ਬਸ ਬਾਕੀ ਠੀਕ।
ਕਿਸ ਤਰ੍ਹਾਂ ਦੀਆਂ ਮੈਮ ਕਮੀਆਂ ਪੇਸ਼ੀਆਂ ਪਾਈਆਂ ਗਈਆਂ, ਕੁਝ ਕੁ ਜਿਹੜੀਆਂ ਤੁਸੀਂ ਗੱਲ ਕੀਤੀ?
ਨਹੀਂ, ਕਮੀਆਂ ਪੇਸ਼ੀਆਂ ਇੱਦਾਂ ਐਜ਼ ਸੱਚ ਨਹੀਂ ਹੈਗੀਆਂ, ਸਾਰੇ ਕੰਮ ਠੀਕ ਚੱਲ ਰਿਹਾ। ਕੁਝ ਸਫਾਈ ਸੀ ਕੁਝ ਜਗ੍ਹਾ ਤੇ, ਜਿਵੇਂ ਕਿਸੇ ਪੇਸ਼ੈਂਟ ਨੂੰ ਬਲੈਂਕਟ ਨਹੀਂ ਸੀ ਦਿੱਤਾ ਹੋਇਆ, ਉਹ ਇੰਸਟਰਕਸ਼ਨਸ ਦਿੱਤੀਆਂ। ਬਾਕੀ ਸਾਰਾ ਕੁਝ ਠੀਕ ਹੈ। ਪੇਸ਼ੈਂਟਸ ਜਿਹੜੇ ਮਰੀਜ਼ ਦਾਖਲ ਹੈ, ਉਹਨਾਂ ਦੀ ਦਵਾਈ ਵੀ ਚੈੱਕ ਕੀਤੀ ਗਈ ਹੈ ਤਾਂ ਕਿ ਕੋਈ ਬਾਹਰੋਂ ਦਵਾਈ ਤਾਂ ਨਹੀਂ ਮੰਗਾਈ ਹੋਈ। ਦਵਾਈ ਅੰਦਰੋਂ ਹੀ ਦਿੱਤੀ ਗਈ ਹੈ ਕਿਉਂਕਿ ਸਾਡੇ ਕੋਲ ਕਾਫੀ ਸਟਾਕ ਹੈਗਾ ਤੇ ਸਾਰੀ ਦਵਾਈ ਅੰਦਰੋਂ ਦਿੱਤੀ ਗਈ ਹੈ। ਕੁਝ ਐਸਾ ਕੋਈ ਕਮੀ ਪੇਸ਼ੀ ਨਹੀਂ ਹੈ।
ਡਾਕਟਰਸ ਦੀ ਕਾਫੀ ਕਮੀ ਹੈ ਹਸਪੀਟਲ ਦੇ ਵਿੱਚ, ਕਿਸ ਤਰੀਕੇ ਨਾਲ
ਨਹੀਂ, ਡਾਕਟਰਸ ਦੀ ਕਮੀ ਨਹੀਂ ਹੈਗੀ ਕਿਉਂਕਿ ਜਿੰਨੀਆਂ ਪੋਸਟਾਂ ਇਹਨਾਂ ਦੇ ਡਾਕਟਰਸ ਦੀਆਂ ਇੱਥੇ ਹੈਗੀਆਂ, ਉਹ ਸਾਰੀਆਂ ਫਿਲਡ ਹੈ, ਸਾਡੇ ਕੋਲ ਹੈਗੀਆਂ। ਬਾਕੀ ਇਹ ਹੈ ਕਿ ਡਾਕਟਰਸ ਦੀ ਰੋਟੇਸ਼ਨ 'ਚ ਡਿਊਟੀਆਂ ਲੱਗਦੀਆਂ। ਜਿਵੇਂ ਅੱਜ ਵੀ ਇੱਕ ਡਾਕਟਰ ਦੀ ਉਹ ਮ- ਮਜੀਠੇ ਡੈਪੂਟੇਸ਼ਨ ਲੱਗੀ ਹੋਈ ਹੈ ਜਾਂ ਇਹਨਾਂ ਦੀਆਂ ਵੀਆਈਪੀ ਡਿਊਟੀਆਂ ਬੜੀਆਂ ਆਉਂਦੀਆਂ। ਸਾਡੇ ਕੋਲ ਮੈਡੀਸਨ ਦੇ ਇੱਕੋ ਹੀ ਡਾਕਟਰ ਹੈ ਜਿਹੜੇ ਕਿ ਅਜਨਾਲੇ ਪੋਸਟਡ ਹੈ। ਉਹ ਮੈਡੀਸਨ ਵਾਲੇ ਡਾਕਟਰ ਡਾਕਟਰ ਸਾਹਿਬ ਦੀ ਦੋ ਦਿਨ ਸਿਵਲ ਹਸਪੀਟਲ ਵੀ ਡਿਊਟੀ ਲੱਗਦੀ ਹੈ। ਕੋਈ ਵੀਆਈਪੀ ਆਉਂਦਾ, ਉਹਨਾਂ ਨਾਲ ਵੀ ਉਹਨਾਂ ਦੀ ਡਿਊਟੀ ਲੱਗਦੀ ਹੈ। ਸਟਾਫ ਮਤਲਬ ਡਾਕਟਰਸ ਦੀ ਓਵਰਆਲ ਸ਼ਾਰਟੇਜ ਹੈ, ਪਰ ਇਹਨਾਂ ਕੋਲ ਜਿੰਨੀਆਂ ਪੋਸਟਾਂ ਹੈਗੀਆਂ ਸਾਰੀਆਂ ਫਿਲਡ ਹੈ। ਠੀਕ ਹੈ।